ਪੰਜਾਬ ਸਰਕਾਰ ਵੱਲੋਂ 26 ਨਵੰਬਰ ਨੂੰ ਪੰਜਾਬ ਵਿਧਾਨ ਸਭਾ ਵਿੱਚ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਹੈ। ਇਹ ਸੈਸ਼ਨ ਪੰਜਾਬ ਦੇ 117 ਵਿਦਿਆਰਥੀ ਚਲਾਉਣਗੇ। ਜਿਨ੍ਹਾਂ ਵਿੱਚ ਬਟਾਲਾ ਤੋਂ 11ਵੀਂ ਜਵਾਦ ਦਾ ਸਰਕਾਰੀ ਸਕੂਲ ਦਾ ਵਿਦਿਆਰਥੀ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਦੀ ਜਗ੍ਹਾ ਤੇ ਬਟਾਲਾ ਦੇ ਲੋਕਾਂ ਦੀ ਨੁਮਾਇੰਦਗੀ ਕਰੇਗਾ। ਗੱਲਬਾਤ ਦੌਰਾਨ ਇਸ ਵਿਦਿਆਰਥੀ ਨੇ ਕਿਹਾ ਕਿ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਵਿਦਿਆਰਥੀਆਂ ਨੂੰ ਮੌਕਾ ਦਿੱਤਾ ਹੈ ਕਿ ਉਹ ਪੰਜਾਬ ਵਿਧਾਨ ਸਭਾ ਚਲਾਉਣ। ਇੱਕ ਦਿਨ ਦੇ ਸੈਸ਼ਨ ਦੇ ਵਿੱਚ ਅਗਰ ਮੌਕਾ ਮਿਲਿਆ ਤਾਂ ਆਪਣੇ ਬਟਾਲੇ ਲਈ ਇੰਡਸਟਰੀ ਅਤੇ ਪੁਰਾਤਨ ਸ਼ਹਿਰ ਹੋਣ ਕਰਕੇ ਇਸ ਨੂੰ ਹੈਰੀਟੇਜ ਐਲਾਨਨ ਦੀ ਮੰਗ ਕਰਾਂਗਾ ਮੈਂ ਬਹੁਤ ਮਾਣ ਮਹਿਸੂਸ ਕਰ ਰਿਹਾ ਹਾਂ ਕਿ ਮੈਂ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਵਿੱਚ ਬਤੌਰ ਵਿਧਾਇਕ ਜਾ ਰਿਹਾ ਹਾਂ ਔਰ ਜਾ ਕੇ ਆਪਣੇ ਬਟਾਲੇ ਦੀ ਮੰਗ ਰੱਖਾਂਗਾ ਬਟਾਲੇ ਲਈ ਕੁਝ ਚੰਗਾ ਬੰਕੇ ਲਿਆਵਾਂਗਾ ਸੰਚਿਤ ਸ਼ਰਮਾ ਲਿਆਵਾਂਸ ਕਲਾਸ ਮਤਲਬ ਕਿ ਤੁਸੀਂ ਵਿਧਾਨ ਸਭਾ ਚ ਜਾ ਰਹੇ ਹੋ ਕਦੋਂ ਜਾ ਰਹੇ ਹੋ ਕਿੰਨੇ ਦਿਨ ਦਾ ਸੈਸ਼ਨ ਆ ਕੀ ਕਰਨ ਜਾ ਰਹੇ ਹੋ ਹਾਂਜੀ 26 ਤਰੀਕ ਦਾ ਸੈਸ਼ਨ ਹੈ ਇੱਕ ਦਿਨ ਲਈ ਅਸੀਂ ਉੱਥੇ ਪੂਰਾ ਰਹਿਣਾ ਚੰਡੀਗੜ੍ਹ ਵਿਧਾਨ ਸਭਾ ਜਿਹੜਾ ਪੰਜਾਬ ਵਿਧਾਨ ਸਭਾ ਦਾ ਏਰੀਆ ਉਹਦੇ ਵਿੱਚ ਉਸ ਕੰਪਲੈਕਸ ਵਿੱਚ ਬੈਠਣਾ ਹੈ ਜਿੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਾਹਿਬ ਬੈਠਦੇ ਨੇ ਉਸ ਸੇਅਰ ਤੇ ਬੈਠਣਾ ਹੈ ਅਤੇ ਬਟਾਲੇ ਸ਼ਹਿਰ ਨੂੰ ਰਿਪਰੈਜ਼ੈਂਟ ਕਰਨ ਜਾਣਾ ਹੈ ਬਤੌਰ ਐਮ ਐਲ ਏ ਸ਼ੈਰੀ ਕਲਸੀ ਸਾਹਿਬ ਜੀ ਦੀ ਜਗ੍ਹਾ ਭੂਮਿਕਾ ਨਿਭਾਣ ਜਾਣਾ ਪੂਰੇ ਕਿੰਨੇ ਬੱਚੇ ਆ ਰਹੇ ਆ ਅਤੇ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ ਕੁਝ ਅਜੰਡਾ ਮਿਲਿਆ ਤੁਹਾਨੂੰ ਕੀ ਰਹੇਗਾ ਜਿਵੇਂ ਕਿ ਅਸੈਂਬਲੀ ਦੇ 117 ਮੈਂਬਰ ਨੇ ਸਾਰੇ ਮਿਲਾ ਕੇ ਆਪੋਜੀਸ਼ਨ ਐਂਡ ਰਾਡੀ ਪਾਰਟੀ ਦੇ ਵੀ ਤੇ 117 ਬੱਚੇ ਆਣੇ ਨੇ ਏਜੰਡਾ ਸਾਨੂੰ ਦਿੱਤਾ ਗਿਆ ਜਿਸ ਵਿੱਚ ਉਹਨਾਂ ਨੇ ਇੱਕ ਤੇ ਸੰਵਿਧਾਨ ਦਾ ਉਥੇ ਸਾਲਗिरा ਵੀ ਮਨਾਈ ਜਾਣੀ ਜਿਸ ਦਾ ਸਪੀਕਰ ਸਾਹਿਬ ਦਾ ਇਹ ਉਪਰਾਲਾ ਹੈ ਜਦੇ ਅਸੀਂ ਬਹੁਤ ਧੰਨਵਾਦੀ ਹਾਂ ਤੇ ਉਹਨਾਂ ਨੇ ਡੈਮੋਕ੍ਰੇਸੀ ਨੂੰ ਕਿੱਦਾਂ ਸਟਰੈਂਥਨ ਕਰਨਾ ਹੈ ਕਨਸਟੀਟਿਊਸ਼ਨ ਦੀ ਸਪਿਰਿਟ ਨੂੰ ਕਿੱਦਾਂ ਅੱਗੇ ਵਧਾਉਣਾ ਹੈ ਐਸਾ ਜੇ ਗੱਲਾਂ ਬਾਤਾਂ ਉਪਰ ਡਿਸਕਸ਼ਨ ਹੋਣੀ ਹੈ ਤੇ ਬਟਾਲੇ ਹਲਕੇ ਨੂੰ ਰਿਪਰੈਜ਼ੈਂਟ ਕਰਨ ਮੈਂ ਜਾ ਰਿਹਾ ਹਾਂ ਜਿੱਕਰ ਤੁਹਾਨੂੰ ਐਮਐਲਏ ਦੀ ਜਗ੍ਹਾ ਤੇ ਭੇਜਿਆ ਜਾ ਰਿਹਾ ਹੈ ਜੇ ਤੁਹਾਨੂੰ ਕੋਈ ਮੌਕਾ ਮਿਲਦਾ ਵਿધાન ਸਭਾ ਦੇ ਸਪੀਕਰ ਨਾਲ ਗੱਲ ਕਰਨ ਦਾ ਆਪਣੇ ਬਟਾਲੇ ਦੀ ਕਿਸੇ ਮੰਗ ਰੱਖਣ ਦਾ ਤੇ ਕੀ ਸੋਚ ਕੇ ਚੱਲੇ ਹੋ ਕਿਹੜੀ ਮੰਗ ਰੱਖੋਗੇ ਬੇਫਿਕਰੀ ਬਟਾਲਾ ਇੱਕ ਇੰਡਸਟਰੀਅਲ ਟਾਊਨ ਆ ਥਰੋਅ ਆਊਟ ਦਾ ਕੋਰਸ ਆਫ ਹਿਸਟਰੀ ਇੱਥੇ ਇੰਡਸਟਰੀ ਰਹੀ ਆ ਪਰ ਹੁਣ ਉਹ ਨਹੀਂ ਨਜ਼ਰਾਂ ਦੀ ਇਹਨੂੰ ਫਿਰ ਤੋਂ ਇਕਨੋਮਿਕ ਹਬ ਦੇ ਤੌਰ ਤੇ ਸਟੈਬਲਿਸ਼ ਕਰਨਾ ਇਹੀ ਮੇਰੀ ਗੱਲ ਹੋਏਗੀ ਸਪੀਕਰ ਸਾਹਿਬ ਨਾਲ ਤੇ ਕਿ ਜਿਹੜੀ ਦੀ ਹਿਸਟਰੀ ਦਾ ਕੋਰਸ ਆ ਸਾਡੇ ਜਿਹੜੇ ਯੂਥ ਨੂੰ ਇਹਦੀ ਹਿਸਟਰੀ ਇਹਦੀ ਵਿਰਾਸਤ ਦਾ ਪਤਾ ਲੱਗੇ ਇਹ ਤੇ ਹੈਰੀਟੇਜ ਦਾ ਪਤਾ ਲੱਗੇ ਅਸੀਂ ਇਹ ਗੱਲ ਉੱਥੇ ਰੱਖਾਂਗੇ ਜੇ ਸਪੀਕਰ ਸਾਹਿਬ ਨਾਲ ਗੱਲ ਕਰਨ ਦਾ ਮੌਕਾ ਹੋਵੇ ਸਟੂ ਐਮਐਲ ਦੀ ਭੂਮਿਕਾ ਨਿਭਾਣਾ ਜਾਂ ਆਪਣੇ ਹੱਕ ਮੰਗਣੇ ਜਾ ਕੇ ਜਾਂ ਆਪਣੀ ਗੱਲ ਰੱਖਣੀ ਕਿੰਨਾ ਦਾ ਐਕਸਪੀਰੀਅੰਸ ਰਹੇਗਾ ਔਰ ਕਿੰਨਾ ਕਿ ਇਸ ਕੀ ਸੋਚ ਇਸ ਵੇਲੇ ਦਿਮਾਗ 'ਚ ਚੱਲਦਾ ਪਿਆ ਇਸ ਵੇਲੇ ਦਿਮਾਗ 'ਚ ਇਹ ਹੀ ਹੈ ਜੀ ਇੱਕ ਤਾਂ ਪਹਿਲੇ ਤਾਂ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮਾਲਕ ਨੇ ਇਨਾ ਕਾਬਲ ਸਮਝਿਆ ਸਾਨੂੰ ਇਹ ਓਪਰਚ्युनिटी ਮਿਲੀ ਆ ਤੋ ਬਤੌਰ ਐਜ਼ ਅ ਸਟੂਡੈਂਟ ਜੇ ਮੈਂ ਗੱਲ ਕਰਾਂ ਤੇ ਐਜੂਕੇਸ਼ਨ ਦੇ ਵਿੱਚ ਮੇਰਾ ਹੋਲਡਰ ਕਿਉਂਕਿ ਮੇਨ ਮੇਰਾ ਉਹਦੇ ਨਾਲ ਹੀ ਮੇਰਾ ਸਾਰਾ ਲੈਣਾ ਦੇਣਾ ਹੈ ਉਹਦੀ ਮੈਂ ਗੱਲ ਕਰਾਂਗਾ ਬਾਕੀ ਇੱਕ ਐਕਸਪ੍ਰੈਸ ਕਰਨਾ ਹੈ ਕਿ ਐਕਸਪੋਜ਼ਰ ਮਿਲਦਾ ਬੱਚੇ ਨੂੰ ਇਕੋ ਨੂੰ ਆਪਣੇ ਕੌਨਫੀਡੈਂਸ ਲੈਵਲ ਆਪਣੇ ਟੈਲੈਂਟ ਆਪਣਾ ਜਿਹੜੀ ਜਿਹੜੀ ਉਹ ਫੀਲਡ ਤੇ ਵਰਕ ਕਰ ਰਹਿਗਾ ਅੱਗੇ ਉਹਨੂੰ ਕਈ ਇੰਟਰਸਟ ਆ ਕਾਫੀ ਕੁਝ ਪਤਾ ਲੱਗਦਾ ਸੋ ਇੱਕ ਬਹੁਤ ਵੱਡਾ ਇੱਕ ਬੜਾ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਅਸੀਂ ਇਸ ਦੇ ਬਹੁਤ ਧੰਨਵਾਦੀ ਆ ਸੈਸ਼ਨ ਦੇਖਣਾ ਸੈਸ਼ਨ ਚਲਾਉਣਾ ਕੀ ਫਰਕ ਸੈਸ਼ਨ ਦੇਖਣਾ ਇਹ ਬੜਾ ਵਧੀਆ ਤੁਹਾਡਾ ਸਵਾਲ ਹੈ ਸੈਸ਼ਨ ਦੇਖਣਾ ਦੇਖਣ ਤੋਂ ਤੇ ਤੁਸੀਂ ਬਸ ਵਾਚ ਕਰ ਰਹੇ ਹੋ ਨਾ ਤੁਸੀਂ ਬਾਰ ਬਾਰ ਦੇਖ ਰਹੇ ਆ ਓ ਇਦਾਂ ਹੋ ਰਿਹਾ ਉਹ ਇਹ ਕਰ ਰਹੇ ਨੇ ਇਹਨਾਂ ਨੇ ਇਹ ਗੱਲ ਰੱਖੀ ਜੋ ਤੁਸੀਂ ਉਸ ਮੂਮੈਂਟ ਤੇ ਪ੍ਰੈਜ਼ੈਂਟ ਹੁੰਦੇ ਹੋ ਉਹ ਮੂਮੈਂਟ ਨੂੰ ਜੀਣਾ ਕਹਿੰਦੇ ਆ ਅਸੀਂ ਉਹ ਮੂਮੈਂਟ ਜੀਣੀ ਆ ਬਤੌਰ ਐਮ.ਐਲ.ਏ ਲੱਗਦਾ ਇੱਕ ਦਿਨ ਦਾ ਐਮ.ਐਲ.ਏ ਬਣ ਕੇ ਆਪਣੇ ਅੰਦਰ ਵੀ ਕੋਈ ਐਸੀ ਚੇਨਨ ਜਾਗੇਗੀ ਕਿ ਸ਼ਾਇਦ ਕੱਲ ਨੂੰ ਪੋਲਿਟਿਕਸ ਚਣਾ ਪਰ ਹਾਂ ਜਰੂਰ ਜੀ ਸਰ ਵੇਅਰ ਦਾ ਵਿੰਡ ਬਲੋਜ਼ ਦੇਖੋ ਪਰ ਹਾਂ ਇੱਕ ਬੜਾ ਵਧੀਆ ਇਨੀਸ਼ੀਏਟਿਵ ਆ ਬਹੁਤ ਕੁਝ ਸਿੱਖਣ ਨੂੰ ਮਿਲਿਆ ਅੱਗੇ ਫਿਰ ਸਿੱਖਦੇ ਰਾਂਗੇ ਫੈਮਿਲੀ ਚ ਕੌਣ ਕੌਣ ਆ ਔਰ ਕੀ ਕਰਦੇ ਨੇ ਫੈਮਿਲੀ ਚ ਮੇਰੇ ਫਾਦਰ ਸਾਹਿਬ ਨੇ ਤੇ ਉਹ ਟੀਚਰ ਨੇ ਮੇਰੇ ਮਦਰ ਇੱਕ ਕਾਉਂਸਲਰ ਨੇ ਮੈਨਰੇਕ ਮੇਰੀ ਛੋਟੀ ਸਿਸਟਰ